ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦੇ ਘਰ ਦੇ, ਜਿੱਥੇ ਭਗਤ ਨਾਮਦੇਵ ਜੀ ਨੇ ਰੱਬ ਦੇ ਨਾਲ ਬੰਦਗੀ ਕੀਤੀ। ਆਓ ਆਪਾਂ ਚੱਲੀਏ ਭਗਤ ਨਾਮਦੇਵ ਜੀ ਦੇ ਘਰ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਬਾਬਾ ਨਾਮਦੇਵ ਜੀ ਦੇ ਇਤਿਹਾਸ ਬਾਬਾ ਜੀ ਤੋਂ ਸਰਵਣ ਕਰਦੇ ਹਾਂ।
ਇਹ ਪਹਿਲਾਂ ਭੋਰਾ ਸੀ, ਪੰਜ ਫੁੱਟ ਡੂੰਘਾ ਸੀ। ਉਸ ਵੇਲੇ ਲਾਈਟ ਹੈ ਨਹੀਂ ਸੀ। ਭੋਰੇ ਨੂੰ ਮੌਸਮ ਵਜੋਂ ਸੇਫ ਸਮਝਿਆ ਜਾਂਦਾ ਸੀ। ਸਾਡੇ ਦੋ ਤਿੰਨ ਗੁਰੂ ਸਾਹਿਬਾਨ ਦਾ ਜਨਮ ਵੀ ਜਿਹੜਾ ਭੋਰੇ 'ਚ ਹੋਇਆ। ਇਹ ਦਰਵਾਜ਼ਾ ਪਹਿਲਾਂ ਹੀ ਹੈ, ਦੂਜਾ ਦਰਵਾਜ਼ਾ ਬਾਅਦ ਚ ਲਾਇਆ ਗਿਆ। ਪਹਿਲਾਂ ਇੱਧਰੋਂ ਐਂਟਰੀ ਸੀ, ਉਧਰ ਰੋਸ਼ਨਦਾਨ ਜਿੰਨੀ ਜਗ੍ਹਾ ਸੀ, ਲੰਮੇ ਪੈ ਕੇ ਬਾਹਰ ਨਿਕਲਦੇ ਸੀ। ਇਹ ਚੰਦੋਆ ਸਾਹਿਬ ਤਾਂ ਦਿੱਤਾ, ਸਾਡੀਆਂ ਬੀਬੀਆਂ ਹਟਦੀਆਂ ਨਹੀਂ, ਮਿੱਟੀ ਲੈ ਜਾਂਦੀਆਂ। ਇਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਕੰਧ ਨਹੀਂ ਛੱਡੀ, ਅੱਧੀ ਕੰਧ ਲੈ ਗਈਆਂ। ਅਖੀਰ ਉਹਨਾਂ ਨੇ ਸ਼ੀਸ਼ੇ 'ਚ ਮੜੀ ਲੈ ਚਾਹੇ ਕੋਈ ਦਾ ਜਨਮ ਹੋਇਆ ਸੀ। ਇਹ ਪਹਿਲਾਂ ਭੋਰਾ ਸੀ, ਪੰਜ ਫੁੱਟ ਡੂੰਘਾ ਸੀ। ਉਸ ਵੇਲੇ ਭੋਰੇ ਨੂੰ ਮੌਸਮ ਵਜੋਂ ਠੀਕ ਸਮਝਿਆ ਜਾਂਦਾ ਸੀ। ਆਹ ਦਰਵਾਜ਼ਾ ਪੁਰਾਣਾ ਹੀ ਹੈ, ਦੂਜਾ ਦਰਵਾਜ਼ਾ ਬਾਅਦ ਚ ਲਾਇਆ ਗਿਆ। ਪਹਿਲਾਂ ਇੱਧਰੋਂ ਐਂਟਰੀ ਸੀ, ਉਧਰ ਰੋਸ਼ਨਦਾਨ ਜਿੰਨੀ ਜਗ੍ਹਾ ਸੀ, ਲੰਮੇ ਪੈ ਕੇ ਬਾਹਰ ਨਿਕਲਦੇ ਸੀ। ਉੱਪਰ ਚੰਦੋਆ ਸਾਹਿਬ ਇਸ ਕਰਕੇ ਦਿੱਤਾ, ਸਾਡੀਆਂ ਬੀਬੀਆਂ ਮਿੱਟੀ ਲੈ ਜਾਂਦੀਆਂ। ਇਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਕੰਧ ਨਹੀਂ ਛੱਡੀ, ਅੱਧੀ ਕੰਧ ਲੈ ਗਈਆਂ। ਲੇਕਿਨ ਬੜਾ ਅਫਸੋਸ ਹੈ ਸਾਨੂੰ ਮੁਰਗਾ ਨਹੀਂ ਜੋ ਮੰਗੈ ਠਾਕੁਰ ਆਪਣੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਚੱਲੈ,
ਜਾ ਸਕਦੇ ਹਾਂ? ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਪਹਿਲਾਂ ਭੋਰਾ ਸੀ, ਪੰਜ ਫੁੱਟ ਡੂੰਘਾ ਸੀ। ਉਸ ਵੇਲੇ ਲਾਈਟ ਹੈ ਨਹੀਂ ਸੀ। ਭੋਰੇ ਨੂੰ ਮੌਸਮ ਵਜੋਂ ਸੇਫ ਸਮਝਿਆ ਜਾਂਦਾ ਸੀ। ਸਾਡੇ ਦੋ ਤਿੰਨ ਗੁਰੂ ਸਾਹਿਬਾਨ ਦਾ ਜਨਮ ਵੀ ਜਿਹੜਾ ਭੋਰੇ 'ਚ ਹੋਇਆ। ਇਹ ਦਰਵਾਜ਼ਾ ਪਹਿਲਾਂ ਹੀ ਹੈ, ਦੂਜਾ ਦਰਵਾਜ਼ਾ ਬਾਅਦ ਚ ਲਾਇਆ ਗਿਆ। ਪਹਿਲਾਂ ਇੱਧਰੋਂ ਐਂਟਰੀ ਸੀ, ਉਧਰ ਰੋਸ਼ਨਦਾਨ ਜਿੰਨੀ ਜਗ੍ਹਾ ਸੀ, ਲੰਮੇ ਪੈ ਕੇ ਬਾਹਰ ਨਿਕਲਦੇ ਸੀ। ਇਹ ਚੰਦੋਆ ਸਾਹਿਬ ਤਾਂ ਦਿੱਤਾ, ਸਾਡੀਆਂ ਬੀਬੀਆਂ ਹਟਦੀਆਂ ਨਹੀਂ, ਮਿੱਟੀ ਲੈ ਜਾਂਦੀਆਂ। ਇਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਕੰਧ ਨਹੀਂ ਛੱਡੀ, ਅੱਧੀ ਕੰਧ ਲੈ ਗਈਆਂ। ਅਖੀਰ ਉਹਨਾਂ ਨੇ ਸ਼ੀਸ਼ੇ 'ਚ ਮੜੀ ਲੈ ਚਾਹੇ ਕੋਈ।
ਪਹਿਲਾਂ ਇੱਧਰੋਂ ਐਂਟਰੀ ਸੀ, ਉਧਰ ਰੋਸ਼ਨਦਾਨ ਜਿੰਨੀ ਜਗ੍ਹਾ ਸੀ, ਲੰਮੇ ਪੈ ਕੇ ਬਾਹਰ ਨਿਕਲਦੇ ਸੀ। ਉੱਪਰ ਚੰਦੋਆ ਸਾਹਿਬ ਇਸ ਕਰਕੇ ਦਿੱਤਾ, ਸਾਡੀਆਂ ਬੀਬੀਆਂ ਮਿੱਟੀ ਲੈ ਜਾਂਦੀਆਂ ਇਹਨਾਂ ਨੇ।
ਭਗਤ ਨਾਮਦੇਵ ਦੇ ਜੋ ਪੁਰਾਣਾ ਘਰ ਸੀ, ਉਹ ਅੰਦਰ ਓਕਣੀ ਸੁਸ਼ੋਭਿਤ ਹੈ ਜੀ। ਇਸ ਦੇ ਉਤਲੀ ਸਾਈਡ ਵੱਡੀ ਇਮਾਰਤ ਬਣਾਈ ਹੋਈ ਆ। ਜਦੋਂ ਭਗਤ ਨਾਮਦੇਵ ਜੀ ਇਸ ਮੰਦਰ ਦੇ ਵਿੱਚ ਮੱਥਾ ਟੇਕਣ ਜਾਂਦੇ ਤਾਂ ਉਸ ਸਮੇਂ ਦੇ ਜੋ ਮੰਦਰ ਦੇ ਵਿੱਚ ਸੀ, ਉਹਨਾਂ ਨੇ ਭਗਤ ਨਾਮਦੇਵ ਨੂੰ ਮੰਦਰ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ। ਤਾਂ ਨਾਮਦੇਵ ਬਾਬਾ ਜੀ ਇੱਕ ਅਸਥਾਨ 'ਤੇ ਬੈਠ ਗਏ ਤਾਂ ਉਸੇ ਸਾਈਡ ਮੰਦਰ ਦਾ ਮੂੰਹ ਹੋ ਗਿਆ। ਭਗਤ ਨਾਮਦੇਵ ਇੱਕ ਸਾਈਡ ਹੋ ਕੇ ਰੱਬ ਦਾ ਨਾਮ, ਰੱਬ ਦੀ ਬੰਦਗੀ ਕਰਨ ਲੱਗ ਗਏ। ਇਸ ਮੰਦਰ ਦਾ ਮੂੰਹ ਦੂਸਰੀ ਸਾਈਡ ਘੁੰਮ ਕੇ ਹੋ ਗਿਆ। ਜਦੋਂ ਵੀ ਆਪਾਂ ਕਿਸੇ ਮੰਦਰਾਂ ਵਿੱਚ ਜਾਂਦੇ ਹਾਂ ਤਾਂ ਉਸ ਸਮੇਂ ਜੋ ਮੰਦਰ ਦੇ ਵਿੱਚ ਸਰੋਵਰ ਸੀ, ਉਹ ਮੰਦਰ ਦੇ ਮੂਹਰੇ ਹੁੰਦੇ ਸੀ। ਹੁਣ ਵੀ ਜਦੋਂ ਆਪਾਂ ਮੰਦਰ ਦੇ ਵਿੱਚ ਜਾਂਦੇ ਹਾਂ ਤਾਂ ਸਰੋਵਰ ਮੰਦਰ ਦੇ ਮੂਹਰੇ ਹੁੰਦੇ ਨੇ। ਇਹ ਸਰੋਵਰ ਉਸੇ ਅਸਥਾਨ 'ਤੇ ਆ, ਪਰ ਮੰਦਰ ਦਾ ਮੂੰਹ ਘੁੰਮ ਕੇ ਦੂਸਰੀ ਸਾਈਡ ਹੋ ਗਿਆ। ਭਗਤ ਨਾਮਦੇਵ ਜੀ ਨੇ ਜੋ ਤੁਸੀਂ ਆਹ ਜਗ੍ਹਾ ਦੇਖ ਰਹੇ ਹੋ, ਇਸ ਜਗ੍ਹਾ 'ਤੇ ਰੱਬ ਦੀ ਬੰਦਗੀ ਕੀਤੀ ਤਾਂ ਇਹ ਮੰਦਰ ਦਾ ਮੁੱਖ ਦਵਾਰ ਉਸ ਸਾਈਡ ਘੁੰਮ ਕੇ ਹੋ ਗਿਆ। ਜਦੋਂ ਵੀ ਸੰਗਤਾਂ ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰਨ ਆਉਂਦੀਆਂ ਤਾਂ ਇਸ ਮੰਦਰ ਦੇ ਜ਼ਰੂਰ ਦਰਸ਼ਨ ਕਰਕੇ ਜਾਂਦੀਆਂ ਨੇ। ਭਗਤ ਨਾਮਦੇਵ ਦੀ ਯਾਦ ਵਿੱਚ ਇਹ ਮੰਦਰ ਬਣਿਆ ਹੋਇਆ। ਇੱਕ ਮੰਦਰ ਹੋਰ ਇਹਦੇ ਨਾਲ ਹੈ, ਜੋ ਕਿ ਜਿੱਥੇ ਭਗਤ ਨਾਮਦੇਵ ਜੀ ਕੀਰਤਨ ਕਰਿਆ ਕਰਦੇ ਸਨ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਮੇਰੀਆਂ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh news and vlog YouTube channel. Bhagat Namdev ਦੀ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ, ਜੋ ਕਿ ਸੇਵਾ ਇਸ ਅਸਥਾਨ ਦੀ ਚੱਲ ਰਹੀ ਆ। ਸੰਗਤਾਂ ਇਸ ਗੁਰਦੁਆਰਾ ਸਾਹਿਬ ਵਿੱਚ ਵੀ ਆ ਕੇ ਮੱਥਾ ਟੇਕਦੀਆਂ ਨੇ।